ਐਮਐਮ ਸਕੂਲ ਦੇ ਵਿੱਚ ਖੜੇ ਹਾਂ ਅਸੀਂ, ਜਿੱਥੇ ਕਿ ਇੱਕ ਪ੍ਰਦਰਸ਼ਨੀ ਦਾ ਆਯੋਜਨ ਕੀਤਾ ਗਿਆ ਸਕੂਲ ਵੱਲੋਂ। ਸਕੂਲ ਦੇ ਜਿਹੜੇ 30 ਕਕਸ਼ਾ ਤੋਂ ਲੈ ਕੇ 12ਵੀਂ ਕਕਸ਼ਾ ਤੱਕ ਦੇ ਬੱਚੇ ਨੇ, ਇਹਨਾਂ ਵੱਲੋਂ ਇੱਕ ਪ੍ਰਦਰਸ਼ਨੀ ਲਗਾਈ ਹੈ, ਜਿਸ ਦੇ ਵਿੱਚ ਆਪਣੇ ਪੰਜਾਬੀ ਵਿਰਸੇ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਨੇ। ਹਰ ਤਰ੍ਹਾਂ ਦੇ ਮਾਡਲ ਬਣਾਏ ਗਏ ਨੇ, ਸਾਇੰਸ ਵਿਸ਼ੇ ਤੇ ਬਣਾਇਆ ਗਿਆ, ਆਪਣੇ ਸੱਭਿਆਚਾਰ ਤੇ ਬਣਾਇਆ ਗਿਆ ਔਰ ਅੱਜ ਕੱਲ ਕੰਪਿਊਟਰ ਦੇ ਯੁੱਗ ਹੈ, ਕੰਪਿਊਟਰ ਦੇ ਮਾਡਲ ਬਣਾਏ ਗਏ ਨੇ, ਮੋਬਾਈਲ ਦੇ ਮਾਡਲ ਬਣਾਏ ਗਏ ਨੇ। ਆਪਾਂ ਗੱਲਬਾਤ ਕਰਦੇ ਹਾਂ ਵੀ ਇਦਾਂ ਦੀ ਐਕਟੀਵਿਟੀਆਂ ਨੇ ਸਕੂਲ ਵੱਲੋਂ ਕੀ ਕੀ ਕਰਵਾਈਆਂ ਜਾਂਦੀਆਂ, ਇਹਦੇ ਨਾਲ ਪੜ੍ਹਾਈ ਦੇ ਖੇਤਰ ਵਿੱਚ ਕੀ ਯੋਗਦਾਨ ਹੈ। ਹਾਂਜੀ, ਕੀ ਨਾਮ ਹੈ ਜੀ?
ਰੇਖਾ ਰਾਣੀ।
ਮੈਮ, ਤੁਸੀਂ ਸਕੂਲ ਪਹੁੰਚੇ ਹੋ ਐਮਐਮ ਦੇ ਵਿੱਚ।
ਹਾਂਜੀ।
ਕੀ ਪਰਪਸ ਹੈ, ਕੀ ਦੇਖਣ ਪਹੁੰਚੇ ਹੋ?
ਸਭ ਕੁਝ ਵੈਸੇ ਕਾਫੀ ਅੱਛਾ ਹੈਗਾ ਬੱਚੇ ਕੇ ਥਰੂ ਜੋ ਬੱਚਿਆਂ ਨੇ ਬਣਾਇਆ ਨਾ ਕੁਛ ਐਕਟੀਵਿਟੀ ਜਿਹੜੀ ਹੋ ਰਹੀ ਹੈ ਸਾਰੀ।
ਜਿਹੜੀ ਐਗਜ਼ੀਬਿਸ਼ਨ ਲੱਗੀ ਹੈ, ਇਹਦੇ ਵਿੱਚ ਬੱਚਿਆਂ ਨੂੰ ਕੀ ਸਿੱਖਣ ਨੂੰ ਮਿਲ ਰਿਹਾ ਵਾ ਔਰ ਤੁਹਾਨੂੰ ਕੀ ਐਕਸਪੀਰੀਅੰਸ ਮਿਲਿਆ ਹੈ?
ਸਾਨੂੰ ਐਕਸਪੀਰੀਅੰਸ ਮਿਲ ਰਿਹਾ ਕਿ ਅੱਗੇ ਜਾ ਕੇ ਕੀ ਹੋਣਾ ਹੈ, ਕੀ ਨਹੀਂ ਹੋਣਾ ਹੈ, ਬੱਚਿਆਂ ਕੇ ਥਰੂ।
ਤੁਹਾਡੇ ਬੱਚੇ ਵੀ ਪਾਰਟਿਸਿਪੇਟ ਕਰ ਰਹੇ ਨੇ?
ਹਾਂਜੀ।
ਕੀ ਬਣਾਇਆ ਬੱਚਿਆਂ ਨੇ?
ਬੱਚਿਆਂ ਨੇ ਆ ਦੇਖੋ ਬੇਰੁਜ਼ਗਾਰੀ ਕੇ ਉੱਪਰ ਬਣਾਇਆ ਸਭ ਕੁਝ ਕਿ ਕੀ ਹੁੰਦਾ, ਗਰੀਬੀ ਕੀ ਹੁੰਦੀ ਹੈ, ਇਸਕੇ ਉੱਪਰ ਸਭ ਕੁਝ ਬਣਾਇਆ ਹੋਇਆ ਹੈ।
ਕਿੱਦਾਂ ਦੇਖਦੇ ਹੋ ਜਿਹੜੀ ਸਕੂਲ ਵੱਲੋਂ ਇਦਾਂ ਦੀਆਂ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਨੇ?
ਹਾਂਜੀ, ਠੀਕ ਹੈ ਜੀ, ਯਾਨੀ ਹੋਣੀ ਚਾਹੀਦੀ ਹੈ ਬੱਚਿਆਂ ਵਾਸਤੇ ਤਾਂ।
ਅੱਜ ਕੱਲ ਕੰਪੀਟੀਸ਼ਨ ਦਾ ਯੁੱਗ ਹੈ।
ਹਾਂਜੀ।
ਇਦਾਂ ਦੀ ਐਕਟੀਵਿਟੀ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਕਿੱਦਾਂ ਦੇ
ਐਕਟੀਵਿਟੀ ਨਹੀਂ, ਐਕਟੀਵਿਟੀ ਵਧੀਆ ਹੁੰਦੀ ਹੈ, ਪੜ੍ਹਾਈ ਕੇ ਨਾਲ ਨਾਲ ਚੱਲਦੀ ਰਹੇ ਤਾਂ ਸਭ ਤੋਂ ਅੱਛਾ ਹੈਗਾ। ਬੱਚਿਆਂ ਦਾ ਮਾਈਂਡ ਫਰੈਸ਼ ਹੁੰਦਾ ਇਸੇ ਇਲਾਵਾ।
मेरा नाम दिव्यांशी शर्मा है।
ਦਿਵਿਆਂਸ਼ੀ ਬੇਟੇ, ਅੱਜ ਐਮਐਮ ਸਕੂਲ ਦੇ ਵਿੱਚ ਐਗਜ਼ੀਬਿਸ਼ਨ ਲੱਗੀ ਹੈ, ਕਿਸ ਚੀਜ਼ ਦੀ ਐਗਜ਼ੀਬਿਸ਼ਨ ਹੈ?
ये त्योहारों और अलग अलग सब्जेक्ट्स के बारे में बताया गया है।
आपने क्या बनाया और किस
हमने भारतीय संस्कृति बनाया है, भारतीय संस्कृति दर्शा रहे हैं। भारत बहुमूल्य त्योहारों का संगम है, जैसे रक्षाबंधन, दीपावली, होली, लोहड़ी। रक्षाबंधन वाले दिन, रक्षाबंधन भाई बहनों का त्योहार है। इस दिन बहन अपने भाई को राखी बांधती है। दीपावली दीपों का त्योहार है। इस दिन श्री रामचंद्र भगवान जी 14 वर्ष के वनवास के बाद अयोध्या नगरी वापस आए थे। इस खुशी में अयोध्या नगरी वासियों ने दीप जलाए थे और बंदी छोड़ दिवस मनाते हैं और इस दिन बंदी छोड़ दिवस मनाया जाता है। लोहड़ी punjab का प्रसिद्ध त्योहार है। इस दिन शाम को अग्नि में अर्घ देते हैं, जिससे दलिद्दर जाता है और सुख संपत्ति आती है। होली रंगों का त्योहार है। इस दिन बड़े युवा, बूढ़े, युवा और बच्चे सब एक दूसरे को रंग लगाते हैं। इससे प्रेम बढ़ता है। धन्यवाद।
ਮੇਰਾ ਨਾਮ ਅੰਮ੍ਰਿਤਵੀਰ ਹੈ, ਮੈਂ 7th moon ਦੇ ਵਿੱਚ ਪੜ੍ਹਦਾ।
ਅੱਜ ਐਮਐਮ ਸਕੂਲ ਦੇ ਵਿੱਚ ਤੁਸੀਂ ਪੜ੍ਹਦੇ ਹੋ ਔਰ ਇੱਕ ਪ੍ਰਦਰਸ਼ਨੀ ਲਗਾਈ ਗਈ ਹੈ, ਕੀ ਮਾਡਲ ਬਣਾਏ ਨੇ ਤੁਸੀਂ?
ਸਰ, ਅਸੀਂ ਇਹ ਪ੍ਰਦਰਸ਼ਨੀ ਦੇ ਵਿੱਚ ਆਪਣਾ ਮਾਡਲ ਬਣਾਇਆ, ਉਹਦਾ ਨਾਮ ਆ ਵੋਲਕੈਨੋ, ਅਤੇ ਅਸੀਂ ਆਪਣੇ ਮਾਡਲ ਦੇ ਦੁਆਰਾ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਵੋਲਕੈਨੋ ਕਿਵੇਂ ਵਰਕ ਕਰਦਾ, ਵੋਲਕੈਨੋ ਦੇ ਵਿੱਚ ਕੀ ਕੀ ਹੁੰਦਾ ਜਿਸ ਨਾਲ ਉਹ ਵਰਕ ਕਰਦਾ, ਅਤੇ ਅਸੀਂ ਉਹਨਾਂ ਨੂੰ ਪ੍ਰੀਕੋਸ਼ਨਸ ਵੀ ਦੇ ਰਹੇ ਹਾਂ ਜਿਹਦੇ ਨਾਲ ਉਹਨਾਂ ਨੂੰ ਪਤਾ ਲੱਗੇ ਕਿ ਜੇ ਵੋਲਕੈਨੋ ਇਰਪਟ ਹੋਵੇ ਤਾਂ ਆਪਾਂ ਉਹ ਤੋਂ ਕਿਵੇਂ ਬਚ ਸਕਦੇ ਹਾਂ।
ਔਰ ਸਕੂਲ ਦੇ ਵਿੱਚ ਇਸ ਤੋਂ ਇਲਾਵਾ ਬੱਚਿਆਂ ਵੱਲੋਂ ਬਹੁਤ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਨੇ, ਉਹ ਕੀ ਕੀ ਚੀਜ਼ਾਂ ਲਗਾਈਆਂ ਬੱਚਿਆਂ ਵੱਲੋਂ?
ਜਿਵੇਂ ਕਿ ਸਾਡੇ ਨੇੜੇ ਦੁਆਲੇ, ਜਿਵੇਂ ਕਿ ਇਹ ਰੂਰਲ ਐਂਡ ਅਰਬਨ ਲਾਈਫ ਦੇ ਬਾਰੇ ਦੱਸਿਆ ਹੋਇਆ ਉਹਨਾਂ ਨੇ, ਦਿਨ ਅਤੇ ਰਾਤ ਦੇ ਬਾਰੇ ਦੱਸਿਆ ਹੋਇਆ ਉਹਨਾਂ ਨੇ। ਉਹ ਵੀ ਇੱਕ SSC ਦਾ ਪ੍ਰੋਜੈਕਟ ਹੈ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੋਇਆ ਟਾਈਪਸ ਆਫ ਹਾਊਸਿਸ ਬਾਰੇ ਕਿ ਕੱਚੇ ਹਾਊਸ ਕੀ ਹੁੰਦੇ ਨੇ, ਟੈਂਟ ਹਾਊਸ ਕੀ ਹੁੰਦਾ ਅਤੇ ਉਹਦੇ ਵਿੱਚ ਰਹਿਣ ਵਾਲੇ ਕਿ ਉਹ ਹਾਊਸਿਸ ਦੇ ਵਿੱਚ ਕਿਸ ਤਰੀਕੇ ਦੇ ਲੋਕ ਰਹਿੰਦੇ ਨੇ।
ਸਕੂਲ ਦੇ ਵੱਲੋਂ ਇੱਦਾਂ ਦੀ ਐਕਟੀਵਿਟੀਆਂ ਕਰਵਾਈਆਂ ਜਾਂਦੀਆਂ ਨੇ ਪੜ੍ਹਾਈ ਦੇ ਨਾਲ ਨਾਲ, ਇਹਦੇ ਵਿੱਚ ਹੋਰ ਕੀ ਸਿੱਖਣ ਨੂੰ ਮਿਲਦਾ ਤੇ ਪੜ੍ਹਾਈ ਕਿੱਦਾਂ ਮੈਨੇਜ ਕਰਦੇ ਹੋ ਤੁਸੀਂ?
ਜੋ ਵੀ ਚੀਜ਼ ਇਹ ਸਾਨੂੰ ਸਕੂਲ ਵਾਲੇ ਕਰਵਾਉਂਦੇ ਨੇ, ਉਹਨਾਂ ਸਾਨੂੰ ਇੱਕ ਨਵੀਂ ਚੀਜ਼ ਦਾ ਐਕਸਪੀਰੀਅੰਸ ਹੁੰਦਾ ਜਿਹਨਾਂ ਅਸੀਂ ਆਪਣੇ ਲਾਈਫ ਦੇ ਵਿੱਚ ਕੁਛ ਨਵੀਂ ਚੀਜ਼ ਸਿੱਖਦੇ ਹਾਂ। ਇਹਦੇ ਨਾਲ ਸਾਡਾ ਕੋਨਫੀਡੈਂਸ ਲੈਵਲ ਆ ਜੋ ਉਹ ਵੀ ਇੰਕਰੀਜ਼ ਹੁੰਦਾ ਅਤੇ ਇਸ ਦੇ ਨਾਲ ਨਾਲ ਸਾਡੀ ਪੜ੍ਹਾਈ ਦੇ ਉੱਤੇ ਵੀ ਪੂਰਾ ਧਿਆਨ ਰੱਖਿਆ ਜਾਂਦਾ ਅਤੇ ਨਾਲ ਦੀ ਨਾਲ ਸਾਡੇ ਸਕੂਲ ਦੇ ਵਿੱਚ ਹੁਣ ਗ੍ਰੈਜੂਏਸ਼ਨ ਸੈਰੇਮਨੀ ਵੀ ਹੋਣ ਲੱਗੀ ਆ, ਜਿਹਦੇ ਵਿੱਚ ਵੀ ਉਹ ਸਾਨੂੰ ਪਾਰਟੀਸਪੇਟ ਕਰਵਾਉਂਦੇ ਨੇ ਅਤੇ ਹਰ ਸਾਲ ਇਸੇ ਤਰੀਕੇ ਦੀਆਂ ਸਾਨੂੰ ਪ੍ਰੋਜੈਕਟ ਜਾਂ ਫਿਰ ਕੋਈ ਵੀ ਇਸ ਤਰੀਕੇ ਦੀਆਂ ਚੀਜ਼ਾਂ ਦੇ ਕੇ ਸਾਡੇ ਐਕਸਪੀਰੀਅੰਸ ਨੂੰ ਵਧਾਉਂਦੇ ਨੇ ਅਤੇ ਸਾਡੇ ਕੋਨਫੀਡੈਂਸ ਲੈਵਲ ਨੂੰ ਇੱਕ ਲੈਵਲ ਹੋਰ ਲੈ ਕੇ ਜਾਂਦੇ ਨੇ।
ਨਾਮ ਗੁਰਅਰਪਿਤ ਕੌਰ ਹੈ।
ਕਿਹੜੀ ਕਲਾਸ ਵਿੱਚ?
ਮੈਂ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ।
ਅੱਜ ਸਕੂਲ ਦੇ ਵਿੱਚ ਐਗਜ਼ੀਬਿਸ਼ਨ ਲਗਾਈ ਗਈ ਹੈ, ਕੀ ਮਾਡਲ ਬਣਾਇਆ ਔਰ ਕੀ ਇਹ ਤੋਂ ਸਿੱਖਣ ਤੋਂ ਮਿਲਦਾ ਵਾ?
ਹਾਂਜੀ। ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੁੱਢਲੀ ਜਾਣਕਾਰੀ ਬਾਰੇ ਮਾਡਲ ਬਣਾਇਆ ਹੈ। ਇਹਦੇ ਵਿੱਚੋਂ ਸਾਨੂੰ ਉਹਨਾਂ ਦੀ ਜਾਣਕਾਰੀ ਸਿੱਖਣ ਨੂੰ ਮਿਲਦੀ ਹੈ ਕਿ ਉਹਨਾਂ ਵਿੱਚ ਕਿੰਨੇ ਅੰਗ ਹਨ, ਕਿੰਨੇ ਭਗਤਾਂ ਦੀ, ਕਿੰਨੇ ਭੱਟਾਂ ਦੀ ਬਾਣੀ ਹੈ ਆਦਿ।
ਇਸ ਦੇ ਨਾਲ ਨਾਲ ਜਿਹੜੀ ਹੋਰ ਐਗਜ਼ੀਬਿਸ਼ਨ ਵਿੱਚ ਕੀ ਕੀ ਮਾਡਲ ਬੱਚਿਆਂ ਵੱਲੋਂ ਬਣਾਏ ਗਏ ਨੇ?
ਇਸ ਵਿੱਚ ਹਰ ਇੱਕ ਸਬਜੈਕਟ ਦੇ ਮਾਡਲ ਬਣਾਏ ਨੇ, ਜਿਵੇਂ science, SST, Punjabi, Hindi, English, physical education ਆਦਿ। ਉਹਦੇ ਵਿੱਚ ਹਰ ਇੱਕ ਮਾਡਲ ਵਿੱਚ ਆਪਣੀ ਆਪਣੀ ਜਾਣਕਾਰੀ ਦਿੱਤੀ ਗਈ ਹੈ ਅਤੇ ਬਹੁਤ ਵਧੀਆ ਜਾਣਕਾਰੀ ਹੈ। ਮੈਂ ਬਹੁਤ ਐਪਰੀਸ਼ੀਏਟ ਕਰਦੀ ਹਾਂ ਬੱਚਿਆਂ ਦੇ ਵਰਕ ਨੂੰ।
ਪੜ੍ਹਾਈ ਦੇ ਨਾਲ ਨਾਲ ਇੱਦਾਂ ਦੀ ਐਕਟੀਵਿਟੀ ਸਕੂਲ ਵੱਲੋਂ ਹੋਰ ਕੀ ਕੀ ਐਕਟੀਵਿਟੀ ਨੇ ਜਿਹੜੀ ਕਰਵਾਈਆਂ ਜਾਂਦੀਆਂ ਸਕੂਲ ਦੇ ਵਿੱਚ?
ਹਾਂਜੀ। ਬਹੁਤ ਸਾਰੀ ਕਰਵਾਈਆਂ ਜਾਂਦੀਆਂ, ਜਿਵੇਂ ਕੋਈ ਵੀ ਫੈਸਟੀਵਲ ਆਉਂਦਾ ਤਾਂ ਉਹਦੇ ਉੱਤੇ ਹਰ ਇੱਕ ਐਕਟੀਵਿਟੀ ਕਰਵਾਈ ਜਾਂਦੀ ਹੈ, ਜਿਵੇਂ ਰੰਗੋਲੀ ਕੰਪੀਟੀਸ਼ਨ ਹੋ ਗਿਆ, ਬਾਂਸੁਰੀ ਮੇਕਿੰਗ ਹੋ ਗਿਆ, ਹੋਰ ਸੈਲਡ ਮੇਕਿੰਗ ਹੋ ਗਿਆ, ਹੋਰ ਵੀ ਬਹੁਤ ਸਾਰੀ ਐਕਟੀਵਿਟੀਜ਼।
ਤੇ ਜਿਹੜੇ ਬੱਚੇ ਨਹੀਂ ਪਾਰਟੀਸਪੇਟ ਕਰਦੇ ਇੱਦਾਂ ਦੀ ਐਕਟੀਵਿਟੀ ਦੇ ਵਿੱਚ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਕਹਿਣਾ ਚਾਹੀਦਾ ਹੈ ਕਿ ਉਹਨਾਂ ਨੂੰ ਕਰਨੀ ਚਾਹੀਦੀ ਹੈ ਪਾਰਟੀਸਪੇਟ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਹੋਰ ਕੁਝ ਵੀ ਕਰਨਾ ਚਾਹੀਦਾ, ਸਿਰਫ ਪੜ੍ਹਾਈ ਹੀ ਨਹੀਂ ਕਰਨੀ ਚਾਹੀਦੀ, ਹੋਰ ਵੀ ਐਕਟੀਵਿਟੀਜ਼ ਵਿੱਚ ਪਾਰਟ ਲੈਣਾ ਚਾਹੀਦਾ, ਜਿਨ੍ਹਾਂ ਨਾਲ ਉਹ ਹੋਰ ਖੁੱਲ੍ਹਦੇ ਨੇ, ਆਪਣੇ ਟੀਮ ਵਰਕ ਸਿੱਖਦੇ ਨੇ।
ਜਿੱਦਾਂ ਤੁਸੀਂ ਇਹ ਮਾਡਲ ਬਣਾਇਆ ਵਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਜਾਣਕਾਰੀ ਦਿੱਤੀ ਹੈ, ਅੱਗੇ ਜਾ ਕੇ ਤੁਸੀਂ ਲਾਈਫ ਦੇ ਵਿੱਚ ਕੀ ਬਣਨਾ ਚਾਹੁੰਦੇ ਹੋ?
ਮੈਂ ਇੱਕ ਡਾਕਟਰ ਬਣਨਾ ਚਾਹੁੰਦੀ ਹਾਂ।
ਮੈਮ?
ਡਾਕਟਰ ਮੋਨਿਕਾ
ਮੈਮ, ਅੱਜ ਸਕੂਲ ਦੇ ਵਿੱਚ ਐਗਜ਼ੀਬਿਸ਼ਨ ਲਗਾਈ ਗਈ ਹੈ, ਕੀ ਪਰਪਸ ਹੈ ਜੀ, ਕਿਹਦੀ ਐਗਜ਼ੀਬਿਸ਼ਨ ਲਗਾਈ ਗਈ ਹੈ?
ਜੀ। Keeping in view SDGs goal, ਸਾਡੇ 17 SDGs ਗੋਲ ਜਿਹੜੇ ਆ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਾਰੇ ਸਬਜੈਕਟਸ ਦੇ ਵੱਲੋਂ ਜਿਹੜੇ ਮਾਡਲ ਜਿਹੜੇ ਤਿਆਰ ਕੀਤੇ ਆ, ਤਾਂ ਕਿ ਬੱਚਿਆਂ ਨੂੰ ਪਰਸਨਲੀ ਉਹਨਾਂ ਦੀ ਨੌਲੇਜ ਮਿਲ ਸਕੇ, ਕਿਉਂਕਿ ਜਿਹੜੇ SDGs ਗੋਲ ਹੈ ਉਹ ਸਾਨੂੰ ਅਵੇਅਰਨੈਸ ਵੀ ਕਰਾਉਂਦੇ ਆ ਤੇ ਸਾਡੇ ਆਉਣ ਵਾਲੇ ਬੈਟਰ ਫਿਊਚਰ ਦੀ ਵੀ ਗੱਲ ਕਰਦੇ ਆ। ਤੇ ਅਸੀਂ ਜਿੰਨੇ ਵੀ ਮਾਡਲਸ ਤਿਆਰ ਕੀਤੇ ਆ, ਇਹ ਉਹਨਾਂ ਦੇ ਬੇਸਡ ਹੀ।
ਲਗਭਗ ਕਿੰਨੀਆਂ ਮਾਡਲਸ ਨੇ ਜਿਹੜੇ ਪ੍ਰਦਰਸ਼ਨੀ ਵਿੱਚ ਬਣਾਈਆਂ ਗਈਆਂ ਨੇ?
ਹਰੇਕ ਸਬਜੈਕਟ ਦੇ ਵਿੱਚ 15 ਮਾਡਲਸ ਬਣਾਏ ਗਏ ਹੈ। ਕਲਾਸ 3rd ਤੋਂ ਲੈ ਕੇ ਪਲੱਸ 1 ਤੱਕ ਹਰ ਇੱਕ ਸਟੇਜ ਦੇ ਹਰ ਕੈਟਾਗਰੀ ਦੇ ਵਿੱਚ ਕਲਾਸ ਸਟੈਂਡਰਡ ਦੇ ਹਿਸਾਬ ਨਾਲ ਆਲਮੋਸਟ 15 ਮਾਡਲ ਹਰ ਇੱਕ ਸਬਜੈਕਟ ਦੇ ਬਣਾਏ ਗਏ ਹੈ।
ਕੀ ਕੀ ਇਹਦੇ ਵਿੱਚ ਰਿਲੇਟਡ ਹੈਗਾ, ਜਿਹੜੇ ਮਾਡਲ ਬਣਾਏ ਨੇ, ਕੀ ਕੀ ਦਿਖਾਇਆ ਗਿਆ ਇਹਦੇ ਵਿੱਚ?
ਜੀ, ਇਹਦੇ ਵਿੱਚ ਜਿਵੇਂ ਹਿੰਦੀ, ਇੰਗਲਿਸ਼, ਪੰਜਾਬੀ ਲੈਂਗੁਏਜਿਸ ਹੈ, ਉਹਨਾਂ ਨੂੰ ਥੋੜਾ ਇੰਟੀਗ੍ਰੇਟ ਵੀ ਕੀਤਾ ਗਿਆ ਜਿਹੜੀਆਂ ਮੋਰਲ ਵੈਲਿਊਜ਼ ਹੈ ਉਹਨਾਂ ਦੇ ਨਾਲ, ਤੇ ਜਿਹੜੇ ਗ੍ਰਾਮੈਟੀਕਲ ਸਾਨੂੰ ਰਿਕੁਆਇਰਮੈਂਟ ਹੈ ਆਪਣੀ ਲੈਂਗੁਏਜ ਨੂੰ ਸਟਰੋਂਗ ਕਰਨ ਲਈ, ਉਹ ਗ੍ਰਾਮਰ ਬੇਸਡ ਵੀ ਹੈ। ਤੇ ਸੈਕਿੰਡ, ਜਿਵੇਂ ਅਵੇਅਰਨੈਸ ਦਿੱਤੀ ਗਈ ਹੈ ਵਾਤਾਵਰਨ ਦੇ ਉੱਤੇ, ਨੋ ਹੰਗਰ ਆਪਾਂ ਕਹਿੰਦੇ ਆ, ਜਾਂ ਪਾਣੀ ਦਾ ਬਚਾਅ ਕਰਨਾ ਚਾਹੀਦਾ ਹੈ, ਜਾਂ ਫਿਰ ਅਸੀਂ ਸੋਲਰ ਸਿਸਟਮ ਸਾਇੰਸ ਦੇ ਵਿੱਚ ਦਿਖਾਇਆ ਹੈ, ਕੰਪਿਊਟਰ ਦੇ ਵਿੱਚ ਰੋਬੋਟਿਕਸ ਦੇ ਬਾਰੇ ਗੱਲ ਕੀਤੀ ਗਈ ਹੈ, ਆਰਟ ਕਲਚਰ ਦੇ ਬਾਰੇ ਵੀ ਗੱਲ ਕੀਤੀ ਗਈ ਹੈ, ਰੂਰਲ ਅਰਬਨ ਲਾਈਫ ਦੇ ਬਾਰੇ ਵੀ ਗੱਲ ਕੀਤੀ ਗਈ ਹੈ, ਤੇ ਸਾਨੂੰ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਲਾਈਫ ਨੂੰ ਹੋਰ ਸਟਰੋਂਗ ਬਣਾਉਣਾ ਹੈ, ਅੱਜ ਦੇ ਟਾਈਮ ਦੇ ਵਿੱਚ ਵਾਤਾਵਰਨ ਨੂੰ ਕਿਵੇਂ ਸਾਫ਼ ਰੱਖਣਾ ਹੈ, ਯੋਗਾ ਆਸਨ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਉਹਦੀ ਚਰਚਾ ਕੀਤੀ ਗਈ ਹੈ, ਤੇ ਸਾਡੇ ਲਾਈਫ ਦੇ ਵਿੱਚ ਐਕਸਰਸਾਈਜ਼ ਦੀ ਕਿੰਨੀ ਮਹੱਤਤਾ ਹੈ ਉਹਦੇ ਬਾਰੇ ਡਿਸਕਸ਼ਨ ਕੀਤਾ ਗਿਆ ਹੈ। ਜੇ ਓਵਰਆਲ ਮੈਂ ਕਹਾਂ ਤਾਂ ਜੋ ਸਾਨੂੰ ਪਰਸਨਲ ਲਾਈਫ ਸਵੇਰੇ ਉੱਠਣ ਤੋਂ ਸ਼ਾਮ ਸੌਣ ਤੱਕ ਜੋ ਵੀ ਸਾਨੂੰ ਚੀਜ਼ਾਂ ਅੱਛੀਆਂ ਅਪਣਾਉਣੀਆਂ ਚਾਹੀਦੀਆਂ, ਉਹ ਸਾਡੇ ਸਾਰੇ ਮਾਡਲਸ ਦੇ ਵਿੱਚ ਇਨਕਲੂਡ ਕੀਤੀਆਂ ਗਈਆਂ।
ਇਹਦੇ 'ਚ ਪੜ੍ਹਾਈ ਦੇ ਨਾਲ ਰਿਲੇਟਡ ਵੀ ਤੁਸੀਂ ਐਕਟੀਵਿਟੀਜ਼ ਬਣਾਈਆਂ ਕੀਤੀਆਂ ਕਰਵਾਈਆਂ ਗਈਆਂ ਨੇ, ਤੇ ਇਹਦੇ 'ਚ ਬੱਚੇ ਅੱਗੇ ਕਿੱਦਾਂ ਉਹਦੇ 'ਚ ਮੈਨੇਜ ਕਰਦੇ, ਜੋ ਸਟੱਡੀ ਦੇ ਵਿੱਚ ਕੀ ਕੰਮ ਆਉਂਦੀਆਂ ਨੇ?
ਜੀ ਬਿਲਕੁਲ, ਕਿਉਂਕਿ ਕਹਿੰਦੇ ਨਾ ਪ੍ਰੈਕਟੀਕਲ ਐਕਸਪੀਰੀਐਂਸ਼ੀਅਲ ਲਰਨਿੰਗ CBSE ਬਹੁਤ ਸਟ੍ਰੈਸ ਦਿੰਦੀ ਹੈ, ਤੇ ਜਿਹੜੇ ਵੀ ਮਾਡਲਸ ਹੈ ਉਹ ਇਹਨਾਂ ਦੇ ਸਿਲੇਬਸ ਦੇ ਵਿੱਚੋਂ ਹੀ ਹੈ, ਕਿਉਂਕਿ ਐਗਜ਼ਾਮਸ ਆ ਰਹੇ ਆ ਸਾਡੇ, next week final exam start ਹੋਣੇ ਆ, ਤੇ ਜਿੰਨੇ ਵੀ ਟੌਪਿਕਸ ਲਿੱਤੇ ਗਏ ਆ ਉਹ ਇਹਨਾਂ ਦੀਆਂ ਬੁੱਕਸ ਨਾਲ ਕਨੈਕਟਡ ਹੀ ਹੈ ਤੇ ਲਾਈਫ ਸਕਿੱਲਸ ਨਾਲ ਵੀ ਹੈ। ਜਿਹੜੀਆਂ ਚੀਜ਼ਾਂ ਅਸੀਂ ਬੱਚਿਆਂ ਦੇ ਵਿੱਚ ਹੈਬਿਟਸ ਡਿਵੈਲਪ ਕਰਨਾ ਚਾਹੁੰਦੇ ਆ, ਉਹ ਅਸੀਂ ਹੁਣ ਮਾਡਲ ਦੇ ਥਰੂ, ਬੱਚਿਆਂ ਦੇ ਥਰੂ ਹੀ ਉਸ ਚੀਜ਼ ਨੂੰ ਐਕਸਪ੍ਰੈਸ ਕਰਾਇਆ। ਤੇ ਜਦੋਂ ਬੱਚੇ ਮਾਡਲਸ ਬਣਾਉਂਦੇ ਆ, ਉਹਨੂੰ ਡਿਸਕਸ ਕਰਦੇ ਆ, ਐਕਸਪਲੇਨ ਕਰਦੇ ਆ, ਤਾਂ ਕਿਤੇ ਨਾ ਕਿਤੇ ਉਹ ਜਿਹੜਾ ਮੋਰਲ ਵੈਲਿਊ ਆ ਉਹਨਾਂ ਦੇ ਵਿੱਚ ਇਨਕਲਕੇਟ ਹੋ ਜਾਂਦਾ ਹੈ। ਤਾਂ ਕਹਾਂਗੇ ਕਿ ਹੈਬਿਟ ਡਿਵੈਲਪ ਕਰਨ ਲਈ ਤੇ ਇੱਕ ਤਰ੍ਹਾਂ ਉਹਨਾਂ ਨੂੰ ਇੱਕ ਐਕਸਰਸਾਈਜ਼ ਦਿੱਤੀ ਗਈ ਹੈ ਕਿ ਉਹ ਆਪਣੇ ਸਿਲੇਬਸ ਨੂੰ ਵੀ ਰਿਵਾਈਜ਼ ਕਰ ਸਕਦੇ ਆ ਥਰੂ ਪ੍ਰੈਕਟੀਕਲ, ਤੇ ਜਦੋਂ ਉਹ ਐਕਸਪਲੇਨ ਕਰਦੇ ਆ ਤਾਂ ਉਹਨਾਂ ਦੀ ਮੈਮਰੀ ਚੈੱਕ ਵੀ ਹੁੰਦੀ ਹੈ।
ਸਕੂਲ ਵੱਲੋਂ ਜਿਹੜੀ ਇੱਦਾਂ ਦੀ ਐਕਟੀਵਿਟੀ ਕਰੀ, ਇਸ ਤੋਂ ਇਲਾਵਾ ਹੋਰ ਸਾਲ ਦੇ ਵਿੱਚ ਕਿਹੜੇ ਕਿਹੜੇ ਫੰਕਸ਼ਨ ਨੇ ਉਹ ਸਕੂਲ ਵੱਲੋਂ ਕਰਵਾਏ ਜਾਂਦੇ ਨੇ ਬੱਚਿਆਂ ਦੇ ਐਕਟੀਵਿਟੀ ਦੇ?
ਜੀ, ਸਾਰਾ ਸਾਲ ਜਿੰਨੇ ਵੀ ਕੋਈ ਤਿਉਹਾਰ, ਕੋਈ ਇੰਪੋਰਟੈਂਟ ਫੰਕਸ਼ਨਸ ਆਉਂਦੇ ਹੈ, ਬੱਚਿਆਂ ਦੀ ਕੋ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਅਸੀਂ ਹੋਰ ਵੀ ਤਰ੍ਹਾਂ ਦੇ, ਜਿਵੇਂ ਕਿ ਐਗਜ਼ੀਬਿਸ਼ਨ ਇੱਕ ਪਾਰਟ ਹੈ, ਗ੍ਰੈਜੂਏਸ਼ਨ ਸੈਰੇਮਨੀ ਸਾਡੀ ਮਾਰਚ ਦੇ ਵਿੱਚ ਐਂਡ ਦੇ ਵਿੱਚ ਕੀਤੀ ਜਾਏਗੀ। ਉਹਦੇ ਵਿੱਚ ਅਸੀਂ ਫਾਊਂਡੇਸ਼ਨ ਇਅਰਸ, ਪ੍ਰੈਪਰੇਟਰੀ ਇਅਰਸ ਤੇ ਮਿਡਲ ਕਲਾਸ, ਉਹਨਾਂ ਦੀ ਅਸੀਂ ਗ੍ਰੈਜੂਏਸ਼ਨ ਸੈਰੇਮਨੀ ਕਰਦੇ ਹਾਂ। ਤੇ ਜਿੰਨੇ ਵੀ ਅਪ੍ਰੈਲ ਤੋਂ ਲੈ ਕੇ ਜਿੰਨੇ ਵੀ ਦਸੰਬਰ ਤੱਕ ਜਿਹੜੇ ਜਿਹੜੇ ਵੱਖ-ਵੱਖ ਮਹੀਨੇ ਆਉਂਦੇ ਆ, ਵੱਖ-ਵੱਖ ਤਿਉਹਾਰ ਆਉਂਦੇ ਆ, ਡਿਫਰੈਂਟ ਰਿਲੀਜਨਸ ਦੇ ਨਾਲ ਰਿਲੇਟਡ ਹੈ, ਉਹ ਸਾਰੇ ਹੀ ਮਨਾਏ ਜਾਂਦੇ ਆ।
ਐਮਐਮ ਸਕੂਲ ਇੱਕ ਬਹੁਤ ਵਧੀਆ ਅਦਾਰਾ ਬਣਦਾ ਜਾ ਰਿਹਾ ਹੈ। ਜਿਹੜੇ ਪੜ੍ਹਾਈ ਹੈ, ਇਹ ਕਿੱਦਾਂ ਤੁਸੀਂ ਮੈਨੇਜ ਕਰਦੇ ਹੋ, ਕਿੱਦਾਂ ਜਿਹੜਾ ਸਟਾਫ ਦਾ ਸਹਿਯੋਗ ਹੈ ਬੱਚਿਆਂ ਨੂੰ ਪੜ੍ਹਾਈ ਦੇ ਲਈ ਕਰਦੇ ਹੋ?
ਜੀ, ਅਸੀਂ ਜੋ ਵੀ ਸਿਲੇਬਸ ਹੈ, ਆਪਣਾ ਟਾਈਮ ਮੈਨੇਜਮੈਂਟ ਉਸ ਤਰੀਕੇ ਨਾਲ ਕੀਤਾ ਗਿਆ। ਸਾਡੇ ਕੋਲ HODs ਹੈ, ਕੋਆਰਡੀਨੇਟਰਸ ਹੈ, ਕ੍ਰਾਸ ਚੈਕਿੰਗ ਆਫ ਨੋਟਬੁੱਕਸ ਹੁੰਦੀਆਂ। ਇੱਕ ਜਿਹੜੀ ਚੀਜ਼ ਮੈਂ ਇਸ ਵਾਰੀ ਸਟਾਰਟ ਕੀਤੀ ਹੈ, ਅਸੀਂ ਕੁਝ ਰਿਸਪੌਂਸਿਬਿਲਟੀ ਆਪਣੇ ਸਟੂਡੈਂਟ ਕਾਉਂਸਲ ਨੂੰ ਵੀ ਦਿੰਦੇ ਹਾਂ, ਜਿਵੇਂ ਕਿ ਕਾਪੀਆਂ ਦੀ ਕ੍ਰਾਸ ਚੈਕਿੰਗ ਹੋਏ, ਜਿਹੜੇ ਵੀਕ ਸਟੂਡੈਂਟਸ ਆ ਉਹਨਾਂ ਦੀਆਂ ਅਸੀਂ ਰੈਮੀਡੀਅਲ ਕਲਾਸਿਸ ਲਗਾਉਂਦੇ ਹਾਂ। ਤੇ ਹਰ ਮੰਥ ਜਿਹੜਾ ਵੀ ਸਿਲੇਬਸ ਕੀਤਾ ਜਾਂਦਾ ਹੈ, ਮਹੀਨੇ ਦੇ ਐਂਡ ਵਿੱਚ ਉਹਦਾ ਰਿਵੀਜ਼ਨ ਟੈਸਟ ਵੀ ਲਿੱਤਾ ਜਾਂਦਾ ਹੈ। ਸੋ ਰਿਵੀਜ਼ਨ ਵੀ ਅਸੀਂ ਸਕੂਲ ਦੇ ਵਿੱਚ ਹੀ ਕਰਵਾਉਂਦੇ ਹਾਂ। ਅਸਾਈਨਮੈਂਟਸ ਦਿੱਤੀਆਂ ਜਾਂਦੀਆਂ ਤਾਂ ਕਿ ਬੱਚੇ ਆਪਣੇ ਸਿਲੇਬਸ ਨੂੰ ਦੁਬਾਰਾ ਰਿਵਾਈਜ਼ ਕਰਨ। ਤੇ ਇੱਕ ਬੜੀ ਇੰਪੋਰਟੈਂਟ ਚੀਜ਼ ਹੈ, ਸਾਡੀ ਕਲਾਸ ਔਨ ਐਪ ਹੈ। ਜੋ ਵੀ ਕੰਮ ਸਕੂਲ 'ਚ ਕਰਵਾਇਆ ਜਾਂਦਾ ਹੈ, ਉਹਨੂੰ ਅਸੀਂ ਕਲਾਸ ਔਨ ਦੇ ਥਰੂ ਬੱਚੇ ਜਿਹੜੇ ਕਿ ਕਈ ਵਾਰ ਕਿਸੇ ਕਾਰਨ ਐਬਸੈਂਟ ਹੋ ਜਾਂਦੇ ਆ ਜਾਂ ਲੀਵ ਤੇ ਹੁੰਦੇ ਆ, ਅਸੀਂ ਉਹਨਾਂ ਨੂੰ ਉਹ ਕੰਮ ਪਹੁੰਚਾਉਂਦੇ ਹਾਂ ਤਾਂ ਕਿ ਉਹਨਾਂ ਦਾ ਕੰਮ ਪਿੱਛੇ ਨਾ ਰਹਿ ਜਾਏ। So time to time copy checking, time to time revision ਜਿਹੜੀ ਹੈ, ਉਹ ਮੇਰੇ ਖਿਆਲ ਮੈਂ ਮੰਨਦੀ ਹਾਂ ਕਿ ਕਿਸੇ ਵੀ ਬੱਚੇ ਦੀ ਸਫਲਤਾ ਦਾ ਜਿਹੜਾ ਉਹ ਇੱਕ ਕਾਰਨ ਹੋ ਸਕਦੀ ਹੈ।
ਕੁਝ ਬੱਚੇ ਵਿੱਚ ਕਹਿੰਦੇ ਕਮਜ਼ੋਰ ਵੀ ਹੁੰਦੇ ਨੇ, ਫਿਰ ਉਹਨਾਂ ਦੇ ਲਈ ਪੜ੍ਹਾਈ ਦੇ ਲਈ ਤੁਸੀਂ ਕੀ ਉਹ ਪ੍ਰਯਾਸ ਕਰਦੇ ਹੋ?
ਜੀ, ਜਿਵੇਂ ਮੈਂ ਕਿਹਾ ਰੈਮੀਡੀਅਲ ਕਲਾਸਿਸ, ਜਿਵੇਂ ਕਿ ਸਾਡੇ 6, 7th, 8th ਦੇ ਬੱਚੇ ਹੈ, ਕਿਉਂਕਿ ਕੋਵਿਡ ਦੇ ਕਾਰਨ ਸਾਨੂੰ ਪਤਾ ਹੈ ਕਿ ਕੁਝ ਬੱਚਿਆਂ ਦਾ ਜਿਹੜਾ ਰੁਝਾਨ ਹੈ ਜਾਂ ਇੰਟਰਸਟ ਹੈ ਟੁਵਰਡ ਸਟੱਡੀਜ਼ ਜਿਹੜਾ ਥੋੜਾ ਜਿਹਾ ਘੱਟ ਗਿਆ ਸੀ, ਕਿਉਂਕਿ ਸਾਰਿਆਂ ਕੋਲ ਉਹ ਫੈਸਿਲਿਟੀਜ਼ ਅਵੇਲੇਬਲ ਨਹੀਂ ਸੀ। ਬਟ ਉਹਨਾਂ ਨੂੰ ਲਿਖਣ ਦੀ ਆਦਤ ਜਿਹੜੀ ਥੋੜੀ ਘੱਟ ਗਈ ਸੀ। ਬਟ ਅਸੀਂ ਰੈਮੀਡੀਅਲ ਕਲਾਸਿਸ ਦੇ ਵਿੱਚ ਇੱਕ ਲੈਵਲ ਵਾਲੇ ਬੱਚਿਆਂ ਨੂੰ ਬਿਠਾ ਕੇ, ਜਿਵੇਂ ਕਿ 6, 7th, 8th ਦੇ ਵਿੱਚ ਨਾਰਮਲੀ ਦੇਖਿਆ ਜਾਂਦਾ ਕਿ ਮੈਥਸ 'ਚ ਬੱਚਾ ਵੀਕ ਹੈ, ਤੇ ਅਸੀਂ ਉਹਨਾਂ ਦੀ ਇੱਕ ਸੈਪਰੇਟ ਕਲਾਸ ਲਗਾਉਂਦੇ ਹਾਂ। ਉਹਦੇ ਵਿੱਚ ਅਸੀਂ ਉਹਨਾਂ ਨੂੰ ਬੇਸਿਕਸ ਕਲੀਅਰ ਕਰਦੇ ਹਾਂ, ਤਾਂ ਕਿ ਜੇ ਬੱਚੇ ਦਾ ਬੇਸਿਕ ਕਲੀਅਰ ਹੋ ਗਿਆ ਤਾਂ ਆਬਵੀਅਸ ਹੈ ਬੱਚਾ ਆਪਣੇ ਕਲਾਸ ਲੈਵਲ ਨੂੰ ਗੇਨ ਕਰ ਲੇਗਾ। ਨੰਬਰ 2, ਹੈਂਡ ਰਾਈਟਿੰਗ ਦੀ ਵੀ ਕਿਤੇ ਕਿਤੇ ਪ੍ਰੋਬਲਮ ਆਉਂਦੀ ਹੈ, ਤੇ ਉਹਦੇ ਵਿੱਚ ਹੀ ਅਸੀਂ ਟੀਚਰਸ ਨੂੰ ਹੀ ਡਿਵਾਈਡ ਕੀਤਾ ਹੋਇਆ। ਹਰ ਇੱਕ ਟੀਚਰ ਨੂੰ ਅਸੀਂ 3 ਜਾਂ 4 ਬੱਚੇ ਜਿਹੜੇ ਵੀਕ, ਜਿਨ੍ਹਾਂ ਨੂੰ ਕਿਹਾ ਜਾਂਦਾ, ਮੈਂ ਸਲੋ ਲਰਨਰਸ ਕਹੂੰਗੀ ਉਹਨਾਂ ਨੂੰ ਅਡਾਪਟ ਕਰਾਏ ਹੋਏ ਆ ਇੱਕ ਤਰ੍ਹਾਂ। ਉਹ ਪੇਰੈਂਟਸ ਦੇ ਨਾਲ ਕੋਆਰਡੀਨੇਟ ਵੀ ਕਰਦੇ ਆ ਤੇ ਉਹ ਬੱਚਿਆਂ ਦੀਆਂ ਨੋਟਬੁੱਕਸ ਕੰਪਲੀਟ ਵੀ ਕਰਵਾਉਂਦੇ ਆ, ਤੇ ਜਿੰਨੇ ਕੁ ਬੱਚੇ ਦੀ ਐਬਿਲਿਟੀ ਅਸੀਂ ਉੱਥੇ ਤੱਕ ਉਸ ਬੱਚੇ ਨੂੰ ਜਿਹੜਾ ਨਾ ਸਿਲੇਬਸ ਕਵਰ ਕਰਵਾਉਂਦੇ।
ਸਕੂਲ ਦੇ ਪ੍ਰਿੰਸੀਪਲ ਮੈਡਮ ਨੇ ਦੱਸਿਆ ਕਿ ਸਕੂਲ ਵੱਲੋਂ ਜਿਹੜੀ ਇਹ ਪ੍ਰਦਰਸ਼ਨੀ ਆਯੋਜਿਤ ਕੀਤੀ ਗਈ ਹੈ, ਇਹ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਸਹਾਈ ਹੁੰਦੀ ਹੈ। ਸਕੂਲ ਵੱਲੋਂ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਸਮੇਂ-ਸਮੇਂ ਤੇ ਕਰਵਾਈਆਂ ਜਾਂਦੀਆਂ ਨੇ ਔਰ ਅੱਜ ਕੱਲ੍ਹ ਵਿਗਿਆਨ ਦਾ ਯੁੱਗ ਹੋਣ ਦੇ ਨਾਲ ਨਾਲ ਕੰਪੀਟੀਸ਼ਨ ਦਾ ਜ਼ਮਾਨਾ ਹੈ ਔਰ ਉਹਨਾਂ ਨੇ ਕਿਹਾ ਹੈ ਵੀ ਸਾਡੇ ਬੱਚੇ ਹਰ ਖੇਤਰ ਦੇ ਵਿੱਚ, ਪੜ੍ਹਾਈ ਹੋਵੇ ਜਾਂ ਕਿਸੇ ਪ੍ਰਤੀਯੋਗਤਾ ਹੋਵੇ ਜਾਂ ਹੋਵੇ, ਉਹਦੇ ਵਿੱਚ ਹਰ ਸਮੇਂ ਅੱਗੇ ਰਹਿੰਦੇ ਨੇ। ਹਨੀਸ਼ ਕੌਸ਼ਲ, ਕੈਮਰਾਮੈਨ ਸ਼ਾਸ਼ਵਤ ਅਤਰੇ ਦੇ ਨਾਲ, LIVE TEJ CHHANEL, Samrala.